ਮੈਂ Punjab Goods and Services Tax ਸੋਧਨਾ ਬਿੱਲ 2024 ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ Punjab Goods and Services Tax ਸੋਧਨਾ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ। ENA ਦੀ ਗੱਲ ਆ, ਜਿਹੜਾ ENA ਯਾਨੀ ਕਿ ਅਲਕੋਹਲ ਯੂਜ਼ ਹੁੰਦਾ ਹੈਗਾ, ਉਹਦੇ ਨੂੰ GST ਦੇ ਦਾਇਰੇ ਤੋਂ ਬਾਹਰ ਕੀਤਾ ਗਿਆ ਹੈਗਾ, ਉਹਨੂੰ ਐਗਜ਼ੈਂਪਟ ਕੀਤਾ ਗਿਆ ਹੈਗਾ। ਹੁਣ ਉਹ GST ਦਾ ਟੈਕਸ ਉਹਦੇ ਤੇ ਨਹੀਂ ਲੱਗੂਗਾ ਜਿਹੜਾ ENA ਚ ਆਉਂਦਾ ਹੈਗਾ, ਯਾਨੀ ਕਿ ਹਿਊਮਨ ਕੰਜ਼ੰਪਸ਼ਨ ਅਲਕੋਹਲ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈਗਾ। ਜਿਹੜਾ ਇੰਡਸਟਰੀਅਲ ਪਰਪਸ ਦੇ ਲਈ ਵਰਤਿਆ ਜਾਂਦਾ ਹੈਗਾ, ਉਹਦੇ ਉੱਤੇ GST ਲੱਗੂਗਾ। ਹੁਣ ਜਿਹੜਾ ਹਿਊਮਨ ਕੰਜ਼ੰਪਸ਼ਨ ਲਈ ਵਰਤਿਆ ਜਾਂਦਾ ਹੈਗਾ, ਉਹਦੇ ਉੱਤੇ ਵੈਟ, ਵੈਲਿਊ ਐਡਡ ਟੈਕਸ ਜਿਹੜਾ ਹੈਗਾ, ਉਹ ਲਾਗੂ ਹੋਊਗਾ। ਇਹ ਵੱਡੀ ਅਮੈਂਡਮੈਂਟ ਆ ਜਿਹੜੀ ਅੱਜ ਇਸ ਦੇ ਵਿੱਚ ਹੋ ਰਹੀ ਆ। ਸੋ ਦੂਜੀ ਜਿਹੜੇ ਟੈਕਸ ਪੇਅਰ ਨੇ ਹੁਣ ਤੱਕ ਜਿਨ੍ਹਾਂ ਨੇ ਆਪਣਾ ITC claim ਨਹੀਂ ਕੀਤਾ ਸੀ, ਕਿਉਂਕਿ ਨਵਾਂ ਨਵਾਂ ਟੈਕਸ ਰਜੀਮ ਆਈ ਸੀ, GST ਆਉਣ ਦੇ ਨਾਲ ਬਹੁਤ ਸਾਰੇ ਕੰਪਲਿਕੇਸ਼ਨ ਸੀ, ਉਹ ਨਵੀਂ ਸੀ, ਲੋਕਾਂ ਨੂੰ, ਟ੍ਰੇਡਰ ਨੂੰ, ਵਪਾਰੀਆਂ ਨੂੰ ਪਤਾ ਨਹੀਂ ਹੈਗਾ ਸੀਗਾ, ਉਹਨਾਂ ਨੇ ਆਪਣਾ ITC claim ਨਹੀਂ ਕੀਤਾ। ਔਰ ਜਿਨ੍ਹਾਂ ਨੇ 30/11/21 ਤੱਕ ਦਾ ਜਿਨ੍ਹਾਂ ਦਾ ਵੀ ITC ਦਾ ਕਲੇਮ ਰਹਿੰਦਾ ਗਾ, ਇਨਪੁਟ ਕ੍ਰੈਡਿਟ ਦਾ ਕਲੇਮ ਰਹਿੰਦਾ ਗਾ, ਉਹ ਸਾਰੇ ਹੁਣ ਇਸ ਅਮੈਂਡਮੈਂਟ ਹੋਣ ਤੋਂ ਬਾਅਦ ਆਪਣਾ ਕਲੇਮ ਲੈ ਸਕਦੇ ਨੇਗੇ। ਇਹ ਮੈਂ ਸਮਝਦਾ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਵਪਾਰੀਆਂ ਨੂੰ ਅੱਜ ਦੀ ਸੋਧ ਹੋਣ ਦੇ ਨਾਲ ਮਿਲੂਗੀ। ਇਸ ਤੋਂ ਬਿਨਾਂ ਸੈਕਸ਼ਨ 70 ਦੇ ਵਿੱਚ ਅਸੀਂ ਇੱਕ ਵੱਡੀ ਸੋਧ ਕੀਤੀ ਆ। ਅੱਗੇ ਸੰਮਨ ਜਿਹੜੇ ਹੁੰਦੇ ਸੀ, ਜਦੋਂ ਇਨ ਪਰਸਨ ਕਿਸੇ ਕੰਪਨੀ ਨੂੰ, ਕਿਸੇ ਟ੍ਰੇਡਰ ਨੂੰ ਜਾਂਦਾ ਸੀਗਾ ਤਾਂ ਉਹਨੂੰ ਇਨ ਪਰਸਨ ਪੇਸ਼ ਹੋਣਾ ਪੈਂਦਾ ਸੀ। ਹੁਣ ਉਹ ਆਪਣੇ ਪਲੀਡਰ ਦੇ ਰਾਹੀਂ, ਆਪਣੇ CA ਦੇ ਰਾਹੀਂ, ਆਪਣੇ ਰਿਪਰੈਜ਼ੈਂਟੇਟਿਵ ਦੇ ਰਾਹੀਂ ਜਿਹੜਾ ਉਹ ਸੰਬੰਧਿਤ ਅਫਸਰ ਕੋਲੇ ਪੇਸ਼ ਹੋ ਸਕਦਾ ਗਾ, ਤਾਂ ਕਿ ਉਹ ਜਿਹੜੀ ਵੀ ਉਹ ਰਿਲੀਫ ਕਲੇਮ ਕਰਨੀ ਚਾਹੁੰਦਾ ਗਾ ਉੱਥੇ ਕਰ ਸਕਦਾ। ਇਸ ਤੋਂ ਬਿਨਾਂ ਸੈਕਸ਼ਨ 74 ਏ ਦੇ ਵਿੱਚ ਜਿਹੜਾ ਪਹਿਲਾਂ ਟਾਈਮ ਸੀਗਾ, ਜਿਹੜਾ ਸ਼ੋਅ ਕਾਜ਼ ਨੋਟਿਸ ਜਾਰੀ ਹੁੰਦਾ ਸੀ ਕੋਈ GST defaulter ਦਾ ਜਾਂ ਇਨਕਮ ਟੈਕਸ ਦੀ ਰਿਟਰਨ ਗਲਤ ਭਰੀ ਗਈ, ਸੌਰੀ GST ਦੀ, ਸੋ ਉਹਦੇ ਅੱਗੇ 30 ਦਿਨ ਹੁੰਦੇ ਸੀ ਸਰ, ਰਿਪਲਾਈ ਫਾਈਲ ਕਰਨ ਦੇ 30 ਦਿਨ ਹੁੰਦੇ ਸੀ। ਉਹ ਹੁਣ ਸਮਾਂ ਸੀਮਾ ਜਿਹੜੀ ਵਧਾ ਕੇ, ਲਿਮਿਟੇਸ਼ਨ ਵਧਾ ਕੇ ਉਹ 60 ਦਿਨ ਕੀਤੀ ਗਈ ਹੈ। ਇਹ ਵੀ ਬਹੁਤ ਵੱਡੀ ਰਿਲੀਫ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲੀ ਆ। ਇਸ ਤੋਂ ਬਿਨਾਂ ਜਿਨ੍ਹਾਂ ਨੇ ਆਪਣਾ ਜਿਹੜੀਆਂ ਰਿਟਰਨ ਹੈਗੀਆਂ, ਰਿਟਰਨ 2017, 2018, 2019, 2022 ਚ ਕਿਸੇ ਨਾ ਕਿਸੇ ਤਰੀਕੇ ਨਾਲ ਗਲਤ ਭਰੀਆਂ ਗਈਆਂ ਜਾਂ ਇਨਕੰਪਲੀਟ ਸੀਆਂ ਜਾਂ ਕੋਈ ਗਲਤੀ ਰਹਿ ਗਈ, ਉਹਨਾਂ ਨੂੰ ਹੁਣ ਅਸੀਂ ਟੈਕਸ ਜਿਹੜੀ ਪੈਨਲਟੀ ਆ ਤੇ ਇੰਟਰਸਟ ਮਾਫ ਕੀਤਾ ਗਿਆ, ਬਲਕਿ ਸ਼ਰਤ ਇਹ ਆ ਕਿ 31/3/25 ਤੱਕ ਉਹ ਆਪਣੇ ਰਹਿੰਦੇ ਬਕਾਏ ਭਰ ਦੇਣ। 31/3/25 ਤੱਕ ਮੈਂ ਸਮਝਦਾ ਕਿ ਐਮਨੈਸਟੀ ਆ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਸਕੀਮ ਆ ਗਈ। ਸੋ ਜੇਕਰ ਉਹ ਆਪਣੇ ਬਕਾਏ 31/3/25 ਤੱਕ ਉਹ ਵਪਾਰੀ ਭਰ ਦਿੰਦੇ ਨੇ ਤਾਂ ਉਹਨਾਂ ਦਾ ਇੰਟਰਸਟ ਤੇ ਪੈਨਲਟੀ ਜਿਹੜਾ ਉਹ ਬੇਵਫਾ ਖਤਮ ਆ। ਸੋ ਵੱਡੀ ਰਿਲੀਫ ਜਿਹੜੀ ਹੈ ਮੈਂ ਸਮਝਦਾ ਅੱਜ ਦੇ ਵਪਾਰੀਆਂ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲੈ ਕੇ ਆਈ ਹੈ। ਬਹੁਤ ਬਹੁਤ ਧੰਨਵਾਦ।